A DHIMAN channel ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਹਰ ਬੰਦਾ ਆਪਣੀ ਰੋਜੀ ਰੋਟੀ ਦੇ ਲਈ ਕੋਈ ਨਾ ਕੋਈ ਕਾਰੋਬਾਰ ਕਰਦਾ। ਜਿਵੇਂ ਕਹਿੰਦੇ ਆ, ਕੋਈ ਕੰਮ ਛੋਟਾ ਵੱਡਾ ਨਹੀਂ ਹੁੰਦਾ, ਬੰਦੇ ਦੀ ਸੋਚ ਵੱਡੀ ਛੋਟੀ ਹੁੰਦੀ ਹੈ। ਜੋ ਦੁਰਗਾ ਸ਼ਿਵ ਸ਼ਕਤੀ ਮੰਦਿਰ ਹੈ ਕੁਰਾਲੀ, ਇਸ ਦੇ ਅੱਗੇ ਤੁਹਾਨੂੰ ਇਹ ਤਸਵੀਰਾਂ ਵੀ ਦਿਖ ਰਹੀਆਂ ਹੋਣਗੀਆਂ ਕਿ ਜੋ ਨਵਰਾਤਰੇ ਸ਼ੁਰੂ ਹੋਣ ਜਾ ਰਹੇ ਨੇ। ਨਵਰਾਤਰਿਆਂ ਦੇ ਵਿੱਚ ਕੋਈ ਸਾਂਝੀ ਮਾਤਾ ਲਗਾਉਂਦਾ ਹੈ ਅਤੇ ਕੋਈ ਬਰੋਟੇ ਲਗਾਉਂਦਾ ਹੈ ਆਪਣੇ ਘਰਾਂ ਦੇ ਵਿੱਚ ਨਰਾਤਿਆਂ ਦੇ ਟਾਈਮ ਦੇ ਵਿੱਚ। ਸੋ ਅੱਜ ਅਸੀਂ ਇੱਥੇ ਖੜ੍ਹੇ ਹਾਂ, ਇਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ ਜਿਨ੍ਹਾਂ ਨੇ ਇਹ ਸਾਂਝੀ ਅਤੇ ਬਰੋਟੇ, ਟਿੱਕੀਆਂ, ਚਿੜੀਆਂ ਵਗੈਰਾ ਲਗਾਏ ਹੋਏ ਨੇ। ਸੋ ਅਸੀਂ ਅਪੀਲ ਵੀ ਸਾਰਿਆਂ ਨੂੰ ਇਹ ਕਰਦੇ ਹਾਂ ਕਿ ਇਹਨਾਂ ਕੋਲ ਆਓ ਅਤੇ ਜੋ ਇਹ ਸਮਾਨ ਵੇਚ ਰਹੇ ਨੇ ਲੈ ਕੇ ਜਾਓ। ਅਤੇ ਆਓ ਫਿਰ ਕਰਾਉਂਦੇ ਹਾਂ ਤੁਹਾਨੂੰ ਗੱਲਬਾਤ ਅਤੇ ਲੈਂਦੇ ਹਾਂ ਪੂਰੀ ਜਾਣਕਾਰੀ।
ਵਿੱਚ ਰਹਿੰਦੀ ਆਰਤੀ।
आरती गाऊं प्यारे तुमको रिझाऊं, आरती गाऊं प्यारे तुमको रिझाऊं, मेरे गिरवर धारी तेरी आरती गाऊं, बांके बिहारी तेरी आरती गाऊं। मोर मुकुट तेरे शीश पे सोहे,
मोर मुकुट तेरे शीश पे सोहे,
आ प्यारी बंसी मेरो मन मोहे,
प्यारी बंसी मेरो मन मोहे,
या बंसी पे बल बल जाऊं,
बांके बिहारी तेरी आरती गाऊं।
चरणों से निकली है गंगा प्यारी,
चरणों से निकली है गंगा प्यारी,
जिसने सारी दुनिया तारी,
जिसने सारी दुनिया तारी,
मैं उन चरणों में शीश नवाऊं, बांके बिहारी तेरी
आरती गाऊं,
मेरे गिरवर धारी तेरी आरती गाऊं, मेरे गिरवर धारी तेरी
आरती गाऊं।
और व्यास दास के नाथ आप हो,
व्यास दास
ਕੀ ਨਾਮ ਹੈ ਤੁਹਾਡਾ?
ਤਮੰਨਾ।
ਅੱਜ ਤੁਸੀਂ ਕਿੱਥੇ ਖੜੇ ਹੋ, ਕੀ ਕਰ ਰਹੇ ਹੋ?
ਅਸੀਂ ਸਾਂਝੀ ਵੇਚ ਰਹੇ ਹਾਂ ਜੀ।
ਸਾਂਝੀ ਵੇਚ ਰਹੇ ਆ।
ਹਾਂਜੀ।
ਅ, ਸਕੂਲ ਗਏ ਨਹੀਂ?
ਸਕੂਲ ਗਏ ਸੀਗੇ ਤੇ ਹੁਣੇ ਆਏ ਹਾਂ।
ਅੱਛਾ, ਪੇਪਰ ਚੱਲਦੇ ਆ?
ਹਾਂਜੀ। ਹਾਂਜੀ।
ਓਕੇ, ਪੇਪਰ ਦੇ ਕੇ ਆ ਗਏ ਤੇ ਤੁਸੀਂ ਹੁਣ ਦਾਦੀ ਦੀ ਹੈਲਪ ਕਰਾ ਰਹੇ ਹੋ।
ਹਾਂਜੀ।
ਓਕੇ, ਕੀ ਕੀ ਵੇਚ ਰਹੇ ਤੁਹਾਨੂੰ ਪਤਾ ਇਹਦੇ ਬਾਰੇ?
ਹਾਂਜੀ, ਬਰੋਟਾ ਵੇਚ ਰਹੇ ਹਾਂ ਜੀ ਤੇ ਸਾਂਝੀ ਮਾਤਾ ਵੇਚ ਰਹੇ ਹਾਂ।
ਓਕੇ, ਠੀਕ ਹੈ, ਠੀਕ ਚੱਲ ਰਿਹਾ ਕੰਮ?
ਹਾਂਜੀ। ਹਾਂਜੀ।
ਕੀ ਕਹੋਗੇ ਤੁਸੀਂ ਗਾਹਕਾਂ ਨੂੰ, ਜੋ ਵਿਕਰੀ ਹੈ ਘੱਟ ਹੋ ਰਹੀ ਹੈ, ਵੱਧ ਹੋ ਰਹੀ ਹੈ, ਤੇ ਕਹਿਣਾ ਕੀ ਹੈ ਤੁਹਾਡਾ?
ਅਸੀਂ ਕਹਿੰਦੇ ਵੀ ਸਾਰੇ ਸਾਡੇ ਕੋਲੋਂ ਸਾਂਝੀ ਲੈ ਕੇ ਜਾਵੇ ਤੇ ਸਾਡੀ ਐਨ ਸਾਂਝੀ ਸਾਰਿਆਂ ਦੀ ਵਿਕੇ। ਸਾਡੇ ਸਾਨੂੰ ਹੱਥ ਜੋੜ ਕੇ ਬੇਨਤੀ ਵੀ ਸਾਡੇ ਤੋਂ ਸਾਂਝੀ ਲੈ ਕੇ ਜਾਵੇ, ਸ਼੍ਰੀ ਦੁਰਗਾ ਸ਼ਿਵ ਸ਼ਕਤੀ ਮੰਦਿਰ ਦੇ ਕੋਲ ਤੋਂ।
ਓਕੇ ਜੀ, ਧੰਨਵਾਦ।
ਧੰਨਵਾਦ।
ਕੀ ਨਾਮ ਹੈ ਤੁਹਾਡਾ?
ਰੋਹਿਤ ਮਹਿਰਾ ਜੀ।
ਜੀ, ਕਿੱਥੇ ਖੜੇ ਅੱਜ ਤੁਸੀਂ ਇਹ ਦੁਕਾਨ ਲਾ ਕੇ?
ਅੱਜ ਜੀ ਉਰੇ ਅਸੀਂ ਸ਼੍ਰੀ ਦੁਰਗਾ ਸ਼ਿਵ ਮੰਦਿਰ ਦੇ ਸਾਹਮਣੇ ਆਹ ਦੁਕਾਨ ਲਾਈ ਹੋਈ ਹੈ ਜੀ।
ਓਕੇ, ਇਹਨੂੰ ਕੀ ਕਹਿੰਦੇ ਆਪਾਂ?
ਆਹ ਸਾਡੀ ਚਿੜੀਆਂ ਏ, ਆਹ ਅੱਧੀਆਂ ਟਿੱਕੀਆਂ ਹੈ ਜੀ।
ਅੱਛਾ, ਸਾਂਝੀ ਮਾਤਾ ਦਾ ਸਮਾਨ ਹੈ।
ਔਰ ਇਹ ਸਾਂਝੀ ਮਾਤਾ ਦਾ ਸਮਾਨ ਹੈ। ਹਾਂਜੀ ਜੀ।
ਇਹ ਕਦੋਂ ਲਗਾਇਆ ਜਾਂਦਾ ਇਹ?
ਮੌਸ ਨੂੰ ਲਗਾਇਆ ਜਾਂਦਾ ਹੈ, ਅਮਾਵਸ ਨੂੰ।
ਓਕੇ, ਠੀਕ ਹੈ। ਕੀ ਕੀ ਵੇਚ ਰਹੇ ਤੁਸੀਂ ਇੱਥੇ?
ਅਸੀਂ ਉਰੇ ਸਾਂਝੀ ਮਾਤਾ ਦੀ ਮੂਰਤੀਆਂ, ਉਹਨਾਂ ਦਾ ਸੈੱਟ ਵੇਚ ਰਹੇ ਹਾਂ।
ਓਕੇ, ਇਹ ਜੌਂ ਵੀ ਰੱਖੇ ਹੋਏ ਆ?
ਹਾਂਜੀ। ਹਾਂਜੀ, ਅਸੀਂ ਜੌਂ ਵੀ ਰੱਖੇ ਹੋਏ ਆ ਜੀ, ਮਾਤਾ ਨਾਲ ਲੱਗਦੇ ਜੀ ਇਹ ਵੀ।
ਅੱਛਾ, ਸੋ ਪੜ੍ਹਦੇ ਵੀ ਆ ਵੈਸੇ ਤੁਸੀਂ?
ਹਾਂਜੀ। ਹਾਂਜੀ ਹਾਂਜੀ ਪੜ੍ਹਦੇ ਆ ਜੀ।
ਓਕੇ, ਅੱਜ ਫਿਰ ਛੁੱਟੀ ਹੈ ਕਿਵੇਂ?
ਹਾਂਜੀ, ਅੱਜ ਛੁੱਟੀ ਸੀ, ਸਕੂਲ ਪੇਪਰ ਖਤਮ ਹੋਏ ਤੇ ਨਾ ਜੀ, ਤਾਂ ਛੁੱਟੀ ਤੀ ਫਿਰ।
ਓਕੇ, ਤਾਂ ਇਸ ਲਈ ਹੈਲਪ ਕਰਵਾ ਰਹੇ ਆ ਤੁਸੀਂ, ਫੈਮਿਲੀ ਹੈਲਪ ਕਰਾ ਰਹੇ।
ਹਾਂਜੀ, ਫੈਮਿਲੀ ਹੈਲਪ ਕਰਾ ਰਹੇ ਆ ਜੀ। ਹਾਂਜੀ।
ਠੀਕ ਹੈ। ਤੁਹਾਡਾ ਕੀ ਨਾਂ ਹੈ?
ਮੰਨਤ।
ਤੁਸੀਂ ਵੀ ਹੈਲਪ ਕਰਾ ਰਹੇ ਹੋ?
ਹਾਂਜੀ।
ਛੁੱਟੀ ਹੈ ਅੱਜ?
ਹਾਂਜੀ।
ਹਾਂਜੀ, ਇੱਕ ਸੌ ਅੱਸੀ।
ਤੁਸੀਂ ਵੇਚ ਦਿੰਦੇ ਸਮਾਨ ਸਾਰਾ?
ਹਾਂਜੀ।
ਅੱਛਾ, ਪਤਾ ਰੇਟਾਂ ਦਾ ਤੁਹਾਨੂੰ?
ਹਾਂਜੀ।
ਓਕੇ, ਸੋ ਬਹੁਤ ਵਧੀਆ ਗੱਲ ਹੈ। ਕਿਹੜੀ ਕਲਾਸ 'ਚ ਪੜ੍ਹਦੇ ਤੁਸੀਂ?
ਮੈਂ ਟੈਂਥ 'ਚ ਆ ਜੀ, ਡੀ ਏ ਵੀ ਸਕੂਲ 'ਚ।
ਓਕੇ, ਤੇ ਅੱਜ ਪਾਪਾ ਨਾਲ ਹੈਲਪ ਕਰਾ ਰਹੇ?
ਹਾਂਜੀ, ਫੈ ਪਾਪਾ ਨਾਲ ਹੀ ਕਰਾ ਰਹੇ, ਪਾਪਾ ਪਰ ਗਏ ਹੋਏ ਮਾੜੇ ਜੀ, ਇਸ ਲਈ ਉਹਨਾਂ ਦੇ ਖੜ੍ਹੇ ਹਾਂ ਅਸੀਂ।
ਓਕੇ, ਠੀਕ ਹੈ, thank you.
Thank you ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਨੀਲਮ ਹੈ ਜੀ।
ਜੀ, ਤੁਸੀਂ ਅੱਜ ਇਹ ਸਮਾਨ ਵੇਚ ਰਹੇ ਹੋ ਆਪਣਾ ਦੁਰਗਾ ਸ਼ਿਵ ਸ਼ਕਤੀ ਮੰਦਿਰ ਦੇ ਸਾਹਮਣੇ, ਕਈ ਦੁਕਾਨਾਂ ਲੱਗੀਆਂ ਹੋਈਆਂ, ਤੁਸੀਂ ਵੀ ਲਾਈ ਹੋਈ ਹੈ। ਇਹ ਕਿੰਨੇ ਦਿਨ ਤੋਂ ਤੁਹਾਡੀ ਦੁਕਾਨ ਚੱਲ ਰਹੀ ਹੈ?
ਅੱਜ ਜੀ ਤਿੰਨ ਚਾਰ ਦਿਨ ਤੋਂ ਲਾ ਰਿਹਾ, ਜਿਵੇਂ ਹੁਣ ਨਵਰਾਤਰੇ ਆਣੇ ਹੋ ਆਣੇ ਵਾਲੇ ਆ, ਆਹ ਨਵਰਾਤਰਿਆਂ 'ਤੇ ਲੱਗਦੀ ਹੈ।
ਓਕੇ
ਜਿੰਨੇ ਦਿਨ ਨਵਰਾਤਰੇ ਰਹਿੰਦੇ, ਉਨੇ ਦਿਨ ਲੋਕ ਆਪਣੇ ਘਰਾਂ ਚ ਲਾਉਂਦੇ ਨੇ। ਇਹ ਤਿਉਹਾਰ ਪੰਜਾਬ 'ਚ ਹੀ ਮਨਾਇਆ ਜਾਂਦਾ ਹੈ ਬੇਸਿਕਲੀ।
ਓਕੇ,
ਕਾਫੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਅਸੀਂ ਕਾਫੀ ਟਾਈਮ ਤੋਂ ਪਹਿਲਾਂ ਹੀ ਸ਼ੁਰੂਆਤ ਕਰ ਦਿੰਦੇ ਹੈ ਸਭ ਕੁਛ ਦੀ। ਜਿਵੇਂ ਇਹ ਸਾਂਝੀ ਮਾਤਾ ਹੈ, ਉਹ ਸਾਂਝੀ ਮਾਤਾ ਹੈ, ਬਰੋਟੇ ਦਾ ਸਮਾਨ ਹੈ, ਚਿੜੀਆਂ ਟਿੱਕੀਆਂ ਰੰਗਣੀਆਂ ਹੁੰਦੀਆਂ। ਅਸੀਂ ਤਾਂ ਸਾਲ ਪਹਿਲਾਂ ਹੀ ਲੱਗ ਜਾਂਦੇ ਜੀ ਤਿਆਰੀ ਕਰਨ।
ਸਾਲ ਪਹਿਲਾਂ ਤਿਆਰੀ ਕਰਨ ਲੱਗ ਜਾਂਦੇ ਆ?
ਮਤਲਬ ਹਾਂ, ਥੋੜ੍ਹਾ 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 ਹਾਂ, ਕਿ ਉਦੋਂ ਤੱਕ, ਕਿਉਂਕਿ ਹੁਣ ਜਿਵੇਂ ਆਹ ਜਿਹੜੇ ਤਿੰਨ ਚਾਰ ਦਿਨ ਨੇ, ਇਹ ਬਹੁਤ ਧੱਕਾ ਹੁੰਦਾ।
ਥੋੜ੍ਹਾ ਥੋੜ੍ਹਾ।
ਮਤਲਬ ਸਮਾਨ ਜਿਹੜਾ ਆਪਾਂ ਜੋੜਿਆ ਹੁੰਦਾ ਛੇ ਮਹੀਨੇ ਦਾ, ਉਹ ਦੋ ਚਾਰ ਦਿਨ 'ਚ ਖਤਮ ਹੋ ਜਾਂਦਾ।
ਓਕੇ, ਇਹ ਤੁਸੀਂ ਆਪ ਬਣਾਉਂਦੇ ਜਾਂ ਲਿਆਉਂਦੇ ਆ?
ਹਾਂਜੀ।
ਜਿਹੜੀ ਆਹ ਵਾਲੀ ਹੁੰਦੀ ਹੈ ਮਾਤਾ ਪ੍ਰੋਪਰ, ਇਹ ਤਾਂ ਅਸੀਂ ਲੈ ਕੇ ਆਉਂਦੇ ਹਾਂ। ਜਿਵੇਂ ਚਿੜੀਆਂ ਟਿੱਕੀਆਂ ਵਗੈਰਾ, ਉਹ ਅਸੀਂ ਆਪ ਬਣਾਉਂਦੇ ਹਾਂ।
ਉਹ ਆਪ ਬਣਾ ਦਿੰਦੇ ਆ, ਠੀਕ ਹੈ।
ਹਾਂਜੀ।
ਫਿਰ ਉਹਨੂੰ ਪੇਂਟ ਕਰਨਾ, ਸਾਰਾ ਕੁਝ ਕਰਨਾ,
ਹਾਂਜੀ, ਪਹਿਲਾਂ ਟਿੱਕੀਆਂ ਚਿੜੀਆਂ ਜਿਵੇਂ ਮਿੱਟੀ ਦੀ ਬਣਾਉਂਦੇ ਆ, ਫਿਰ ਉਹਨੂੰ ਸੁਕਾਉਂਦੇ ਆ, ਦੋ ਚਾਰ ਦਿਨ ਸੁੱਕਣ ਨੂੰ ਲੱਗਦੇ ਆ, ਫਿਰ ਉਹਨੂੰ ਰੰਗਦੇ ਆ, ਫਿਰ ਉਹਨੂੰ ਸੁਕਾਉਂਦੇ ਆ, ਫਿਰ ਉਹਨੂੰ ਕਲਰ ਕਰਦੇ ਆ।
ਬੜੀ ਮਿਹਨਤ ਕਰਨੀ ਪੈਂਦੀ ਹੈ।
ਹਾਂਜੀ ਜੀ।
ਸੋ ਜਿਵੇਂ ਕਹਿੰਦੇ ਨੇ ਰੋਜੀ ਰੋਟੀ ਦੇ ਲਈ ਕਾਫੀ ਮਤਲਬ ਕਿ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਹੈਗਾ।
ਨਾਲੇ ਮਾਤਾ ਦੇ ਕੰਮ 'ਚ ਕੋਈ ਛੋਟਾ ਵੱਡਾ ਕਿਵੇਂ ਹੋ ਸਕਦਾ ਹੈ, ਠੀਕ ਹੈ।
ਬਿਲਕੁਲ ਬਿਲਕੁਲ
ਹਾਂਜੀ, ਉਹ ਵੈਸੇ ਵੀ ਕੋਈ ਕੰਮ ਛੋਟਾ ਬੰਦਾ ਨਹੀਂ ਹੁੰਦਾ। ਗੱਲ ਇਹ ਹੁੰਦੀ ਹੈ, ਬੰਦੇ ਨੂੰ ਮਿਹਨਤ ਕਰਕੇ ਖਾਣਾ ਚਾਹੀਦਾ ਹੈ।
ਬਿਲਕੁਲ ਬਿਲਕੁਲ।
ਹਾਂਜੀ।
ਸੋ ਇਸ ਤਰ੍ਹਾਂ ਤੁਹਾਡਾ ਕੰਮ ਚੱਲਦਾ ਰਹੇ, ਦੁਆਵਾਂ ਸਾਡੀਆਂ।
Thank you ਜੀ, Thank you ਜੀ ਸੋ ਮੱਚ।
ਜੈ ਮਾਤਾ ਦੀ।
ਜੈ ਮਾਤਾ ਦੀ ਜੀ।
ਇਹ ਕੀ ਨਾਮ ਹੈ ਜੀ ਤੁਹਾਡਾ?
ਗੁਰਜੀਤ ਕੌਰ।
ਜੀ। ਸੋ ਦੁਰਗਾ ਸ਼ਿਵ ਸ਼ਕਤੀ ਮੰਦਿਰ ਦੇ ਅੱਗੇ ਤੁਸੀਂ ਇਹ ਸਮਾਨ ਲਗਾਇਆ ਹੋਇਆ, ਸਾਂਝੀ, ਬਰੋਟੇ, ਕਾਫੀ ਕੁਝ ਜੋ ਵੇਚ ਰਹੇ ਹੋ, ਇਹ ਕਦੋਂ ਤੋਂ ਤੁਸੀਂ ਲੱਗੇ ਹੋਏ ਆ?
ਅਸੀਂ ਸਾਨੂੰ ਹੋ ਗਿਆ ਬਹੁਤ ਟਾਈਮ ਤੋਂ ਹੋ ਗਿਆ ਜੀ।
ਅੱਛਾ ਜੀ।
ਹਾਂਜੀ।
ਤੇ ਕਿਵੇਂ ਵਿਕ ਰਿਹਾ ਇਹ ਹੁਣ?
ਬਸ ਵੀ ਵਿਕ ਰਿਹਾ ਜੀ ਸਮਾਨ ਤਾਂ ਵਧੀਆ ਵਿਕ ਰਿਹਾ ਜੀ।
ਅੱਛਾ ਜੀ।
ਹਾਂਜੀ।
ਸੋ ਇਸ ਤੋਂ ਇਲਾਵਾ ਵੀ ਤੁਸੀਂ ਕੁਝ ਕਰਦੇ ਹੋ?
ਹਾਂਜੀ, ਠਾਕੁਰ ਜੀ ਦਾ ਸਮਾਨ ਬਣਾਉਂਦੇ ਹਾਂ, ਕ੍ਰਿਸ਼ਨ ਜੀ ਦੇ ਝੂਲੇ ਵਗੈਰਾ।
ਓਕੇ, ਯਾਨੀ ਸਾਰਾ ਸਾਲ ਮਤਲਬ ਕਿ ਚੱਲਦਾ ਰਹਿੰਦਾ।
ਹਾਂਜੀ।
ਕਿ ਦੁਕਾਨ ਹੈ ਤੁਹਾਡੀ?
ਹਾਂਜੀ, ਦੁਕਾਨ ਹੈ ਜੀ ਕ੍ਰਿਸ਼ਨਾ ਮੰਡੀ 'ਚ ਜੀ।
ਜੀ।
ਹਾਂਜੀ।
ਇਹ ਇਹ ਤਾਂ ਫਿਰ ਦਸ ਦਸ ਵੀਹ ਦਿਨ ਦੀ ਗੱਲ ਹੁੰਦੀ ਸਾਰੀ ਨਰਾਤਿਆਂ ਦਾ।
ਹਾਂਜੀ, ਨਰਾਤਿਆਂ ਨਰਾਤਿਆਂ ਵੀ ਜਿਸ ਤਰ੍ਹਾਂ ਹੁਣ। ਹਾਂਜੀ।
ਜੀ। ਇਹ ਫਿਰ ਆਪ ਬਣਾਉਂਦੇ ਆ ਕਿ ਲੈ ਕੇ ਆਉਂਦੇ ਆ?
ਨਹੀਂ, ਲੈ ਲੈ ਕੇ ਆਉਂਦੇ ਹਾਂ, ਬਾਕੀ ਸਾਰਾ ਸਮਾਨ ਆਪ ਬਣਾਉਂਦੇ ਹਾਂ ਥੋੜ੍ਹਾ।
ਕਿਹੜਾ?
ਮੂੰਹ, ਹੱਥ, ਪੈਰ, ਚਿੜੀਆਂ, ਟਿੱਕੀਆਂ ਜੀ, ਇਹ ਆਪ ਬਣਾਉਂਦੇ ਹਾਂ ਜੀ।
ਇਹ ਆਪ ਬਣਾਉਂਦੇ ਜੀ।
ਹਾਂਜੀ।
ਇਹ ਇਹ ਰੈਡੀਮੇਡ ਹੈ।
ਹਾਂਜੀ। ਹਾਂਜੀ, ਪਲੇਟਾਂ ਰੈਡੀਮੇਡ ਹੈ ਜੀ।
ਓਕੇ।
ਹਾਂਜੀ।
ਸੋ ਕਿਵੇਂ ਰਿਹਾ ਕੰਮ ਤੁਹਾਡਾ, ਠੀਕ ਹੈ?
ਹਾਂਜੀ, ਠੀਕ ਹੈ, ਮਗਰ ਲੋਕ ਐ ਨਹੀਂ ਦੇਖਦੇ ਨਾ ਵੀ ਮਿਹਨਤ ਬਹੁਤ ਹੁੰਦੀ ਹੈ, ਮਿੱਟੀ ਦੇ ਕੰਮ 'ਚ ਬਹੁਤ ਮਿਹਨਤ ਹੁੰਦੀ ਹੈ ਜੀ।
ਮਿਹਨਤ ਬਹੁਤ ਹੈ। ਹਾਂਜੀ
ਹਾਂਜੀ, ਅਤੇ ਕਹਿ ਦਿੰਦੇ ਆ ਐਵੇਂ ਕਰੋ, ਘੱਟ ਕਰ ਲਓ, ਫਲਾਣਾ ਕਰੋ, ਫਿਰ ਘੱਟ ਕਰਨਾ ਪੈਂਦਾ ਸਾਨੂੰ।
ਹਾਂਜੀ ਹਾਂਜੀ
ਹਾਂਜੀ, ਵੀ ਚਾਹੇ ਬਚੇ ਸਾਨੂੰ ਚਾਹੇ ਨਾ ਬਚੇ।
ਜੀ।
ਹਾਂਜੀ, ਦੇਣਾ ਪੈਂਦਾ ਫਿਰ ਗਾਹਕ ਨੂੰ।
ਪਰ ਕੰਮ ਤਾਂ ਕਰਨਾ ਹੀ ਹੈ, ਹੈ ਨਾ ਜੀ?
ਕੰਮ ਤਾਂ ਕਰਨਾ ਹੀ ਹੈ ਜੀ, ਮਿਹਨਤ ਤਾਂ ਕਰਨੀ ਹੈ, ਮਿਹਨਤ ਤਾਂ ਕੋਈ ਓਮ ਨਹੀਂ ਹੈਗਾ ਜੀ, ਚਾਹੇ ਵਾਧੂ ਬਚਣ।
ਹਾਂਜੀ ਹਾਂ, ਹਾਂਜੀ ਹਾਂ। ਦੋ ਪੈਸੇ ਘੱਟ ਬਚਣ ਵੱਧ ਬਚਣ, ਹਾਂ।
ਹਾਂਜੀ। ਹੂੰ।
ਬੜੀ ਦੁਆਵਾਂ ਨੇ ਸਾਡੀਆਂ ਵੀ, ਤੁਹਾਡਾ ਇਹ ਕੰਮ ਠੀਕ ਰਹੇ ਸਾਰਾ।
ਹਾਂਜੀ। ਹਾਂਜੀ।
ਹਾਂ, thank you.
Thank you ਜੀ।
ਕੀ ਨਾਮ ਹੈ ਤੁਹਾਡਾ?
ਬਲਜਿੰਦਰ ਸਿੰਘ।
ਆ ਤੁਸੀਂ ਵੀ ਸਾਂਝੀ ਵੇਚ ਰਹੇ ਹੋ, ਬਰੋਟੇ ਵੇਚ ਰਹੇ ਹੈ, ਤੇ ਪੜ੍ਹਦੇ ਵੀ ਆ?
ਹਾਂਜੀ।
ਕਿਹੜੀ ਕਲਾਸ 'ਚ?
ਫੋਰਥ।
ਅੱਜ ਗਏ ਨਹੀਂ ਸਕੂਲ?
ਮੈਂ ਨਾਨਕੇ ਹੋਇਆ ਛੁੱਟੀਆਂ ਲੈ ਕੇ, ਪੇਪਰ ਖਤਮ ਹੋ ਗਏ ਸੀਗੇ ਤਾਂ।
ਪੇਪਰ ਖਤਮ ਹੋ ਗਏ, ਤੂੰ ਨਾਨਕੇ ਆਇਆ ਹੋਇਆ। ਸੋ ਨਾਨਕਿਆਂ ਦੀ ਸੇਵਾ ਕਰ ਰਿਹਾ, ਫਿਰ ਹੈਲਪ ਕਰਾ ਰਿਹਾ ਨਾਨਕਿਆਂ ਦੀ।
ਯੈਸ।
ਓਕੇ, ਤੁਹਾਨੂੰ ਪਤਾ ਹੈ ਫਿਰ ਇਹਦੇ ਰੇਟਾਂ ਵਗੈਰਾ ਦਾ ਕੀ ਕੀ ਹੈ ਇਹ? ਅੱਛਾ, ਓਕੇ। ਆਹ ਕੀ ਹੈ?
ਇਹ ਟਿੱਕੀਆਂ ਇੱਕ ਰੁਪਏ ਦੀ ਇੱਕ ਹੁੰਦੀ ਹੈ।
ਇੱਕ ਰੁਪਏ ਦੀ ਇੱਕ ਹੁੰਦੀ ਹੈ ਟਿੱਕੀ। ਅੱਛਾ, ਇਹ ਇਹਨੂੰ ਕੀ ਕਹਿੰਦੇ ਆ?
ਇਹ ਸੰਜ ਉਹ ਆ ਮੂਰਤੀ ਸੌ ਰੁਪਏ ਦੀ।
ਮੂਰਤੀ ਸੌ ਰੁਪਏ ਦੀ। ਓਕੇ, ਤੁਹਾਨੂੰ ਫਿਰ ਸਾਰਾ ਪਤਾ ਹੈ। ਆਹ ਕੀ ਹੈ? ਇਹ ਕੀ ਹੈ?
ਇਹ ਸੈੱਟ ਆਉ ਸਾਰਾ ਮਾਤਾ ਦਾ।
ਇਹ ਸੈੱਟ ਹੈ।
ਚੱਲ ਚੁੱਪ ਕਰ।
ਓਕੇ, ਚਲੋ ਬਹੁਤ ਵਧੀਆ ਗੱਲ ਹੈ। ਸੋ ਪੜ੍ਹਾਈ ਦੇ ਵਿੱਚ ਵੀ ਰੁਚੀ ਰੱਖੋ ਅਤੇ ਇਸ ਤਰ੍ਹਾਂ ਜੋ ਕੰਮਕਾਰ ਹੈ ਇਹਦੇ ਵਿੱਚ ਵੀ ਹੈ ਨਾ। Thank you.
Thank.